ਇੱਕ ਘਰ ਹਰ ਕਿੰਨੇ ਟਰਾਂਸਫਰ ਹੁੰਦੇ ਤਕਰੀਬਨ ਇਸ ਕਲੋਨੀ ਦੇ ਵਿੱਚ 40 ਤੋਂ 50 ਘਰ ਆ ਤੇ ਟਰਾਂਸਫਰ ਮ ਕੋਈ ਨਹੀਂ ਹੈਗਾ ਟਰਾਂਸਫਰ ਜਿਹੜਾ ਲਾਈਟ ਆ ਰਹੀ ਹੈ ਪਿਛੇ ਬੰਦਾ ਪਾਸੇ ਕਲੋਨੀ ਤੋਂ ਆ ਰਹੀ ਹੈ ਇੱਥੋਂ ਤੱਕ ਆਨਦੇ ਬਿਲਕੁਲ ਡੇਮੋ ਹੀ ਦੀ ਲਾਈਟ ਗਰਮੀਆਂ ਦੇ ਵਿੱਚ ਤੇ ਇੰਨੀ ਮੁਸ਼ਕਲ ਹੁੰਦੀ ਹੈ ਕਿ ਏਸੀ ਤੇ ਚੱਲਦੇ ਨਹੀਂ ਤੇ ਰਾਤ ਨੂੰ ਲਾਈਟਾਂ ਵਿੱਚ ਜਿਹੜੀਆਂ ਅਪ ਡਾਊਨ ਹੁੰਦੀ ਰਹਿੰਦੀ ਹੈ ਕਿ ਇਹ ਵੇਲੇ ਵੀ ਕੋਈ ਕਈ ਚੀਜ਼ਾਂ ਸੜੀਆਂ ਇਸ ਵਾਰ ਸਾਡਾ ਨਿਵਾਟਰ ਵੀ ਜਿਹੜਾ ਸੜ ਗਿਆ ਹੀ ਤੇ ਉਹਦਾ ਐਕਸਟਰਾ ਖਰਚਾ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਬਿਜਲੀ ਦੀ ਲਾਈਟ ਦੀ ਤੇ ਰਾਤ ਨੂੰ ਪੜ ਲਾਂਦਾ ਬੱਚਿਆਂ ਨੂੰ ਉਹ ਹੋ ਤੇ ਬਾਕੀ ਸੜਕਾਂ ਸੜਕਾਂ ਇਸ ਲਈ ਜਿਹੜਾ ਵਿਕਾਸ ਕਿਦੋਂ ਨੂੰ ਆ ਇਹ ਵਿਕਾਸ ਜਿਹੜਾ ਸੀਵਰੇਜ ਚ ਬਰੰਪਾ ਰੋਡ ਤੇ ਆਚਾਰੇ ਕਲੋਨੀ ਜਿਹੜੇ ਆਚਾਰੇ ਸਕੂਲ ਆ ਉਧਰ ਨੂੰ ਪਾਣੀ ਦਾ ਬਹਾਵਾ ਪਰ ਅੱਗੋਂ ਸੀਵਰੇ ਸਾਰਾ ਬਹਿ ਗਿਆ ਹੋਇਆ ਜਿਹਦੇ ਨਾਲ ਪਾਣੀ ਦਾ ਪ੍ਰੈਸ਼ਰ ਜਿਹੜਾ ਬੈਗ ਮਾਰ ਰਿਹਾ ਸੀਵਰੇ ਸਾਰੇ ਜਿਹੜੇ ਆ ਛੋਟੀਆਂ ਪਾਈਪਾਂ ਪਈਆਂ ਤੇ ਪਾਣੀ ਜਿਹੜਾ ਬਾਹਰ ਆ ਰਿਹਾ ਪਰਾਂ ਦੇ ਵਿੱਚ ਜਿਹੜੇ ਐਮਸੀਆ ਜਾਂ ਜਿਹਨਾਂ ਤੋਂ ਤੁਸੀਂ ਕਲੋਨੀ ਲਈ ਹੈ ਕਿਸੇ ਨੂੰ ਕੋਈ ਸਹਾਇਤਾ ਜਾਂ ਕਿਸੇ ਪ੍ਰਸ਼ਾਸਨ ਨੂੰ ਕੁਝ ਦੇਖੋ ਜੀ ਕਲੋਨੀ ਜਿਹੜੇ ਆ ਕੱਟ ਕੇ ਤੇ ਚੱਲ ਗਏ ਜਦੋਂ ਉਹਨਾਂ ਨੇ ਕਲੋਨੀ ਕਟਣੀ ਸੀ ਉਦੋਂ ਉਸ ਮੈਨੇ ਲਿਖਤਾ ਵੀ ਪੁੱਡਾ ਪ੍ਰੂਵਡਾ ਕਲੋਨੀ ਲੋਕਾਂ ਨੇ ਪਲਾਟ ਲੈ ਲਏ ਪੈਸੇ ਲਾ ਲਏ ਨੇ ਨੇ ਪਹਿਲੇ ਆ ਕੇ ਘਰ ਬਣਾ ਲਏ ਤੇ ਹੁਣ ਬਾਅਦ ਚੋਂ ਪਤਾ ਲੱਗ ਰਿਹਾ ਪਈ ਕਲੋਨੀ ਜਿਹੜੀ ਅਨ ਅਥੋਰਾਈਜ਼ ਆ ਅਹੀਂ ਜਦੋਂ ਬਿਜਲੀ ਦਾ ਕਨੈਕਸ਼ਨ ਲੈਣਾ ਸੀ ਉਦੋਂ ਹੀ ਘਟੋ ਘਟ ਅਸੀਂ 50 ਫੇਰੇ ਮਾਰੇ ਉੱਥੇ ਜਾ ਕੇ ਕਹਿੰਦੇ ਐਨਓਸੀ ਤੋਂ ਬਿਨਾਂ ਤੁਹਾਨੂੰ ਕਨੈਕਸ਼ਨ ਨਹੀਂ ਮਿਲਣਾ ਜੇ ਐਨਓਸੀ ਲੈਣਗੇ ਕਹਿੰਦੇ ਵੀ ਐਨਓਸੀ ਤੋਂ ਤੁਹਾਨੂੰ ਮਿਲਣੀ ਨਹੀਂ ਆ ਤੇ ਇਹ ਜਿਹੜਾ ਤੁਹਾਡੇ ਹੀ ਅਥੋਰਾਈਜ਼ ਅਨ ਅਥੋਰਾਈਜ਼ ਕਲੋਨੀ ਆ ਤੁਹਾਨੂੰ ਕਨੈਕਸ਼ਨ ਨਹੀਂ ਮਿਲਨੇ ਫਿਰ ਕਿਸੇ ਤਰੀਕੇ ਨਾਲ ਅਸੀਂ ਕਨੈਕਸ਼ਨ ਲਿਆ ਇਤੋਂ ਤੱਕ ਮੈਂ ਸੀਵਰੇਜ ਦਾ ਕਨੈਕਸ਼ਨ ਵੀ ਪਿਛਲੇ ਡੇਢ ਸਾਲ ਤੋਂ ਲਿਆ ਹੈਗਾ। ਜੇ ਸੀਵਰੇਜ ਦਾ ਕਨੈਕਸ਼ਨ ਸਰਕਾਰ ਦੇ ਰਹੀ ਹੈ ਤੇ ਫਿਰ ਕੰਮ ਕਿਉਂ ਨਹੀਂ ਕਰਦੀ? ਮੇਰੇ ਇੱਥੇ ਖਾਲੀ ਪਲਾਟ ਪਏ ਆ ਉਹ ਕਿੰਨਾ ਦੇ ਆ ਕੋਈ ਜਾਣਕਾਰੀ ਆ ਪਉ ਨਹੀਂ ਇੱਥੇ ਬਣਾ ਰਹੇ ਕਾਰੋ ਇਸੇ ਕਰ ਨਹੀਂ ਬਣਾ ਰਹੇ ਜੀ ਆ ਕੇ ਜਦੋਂ ਦੇਖਦੇ ਆ ਵੀ ਸੀਵਰੇਜ ਦੀ ਪ੍ਰੋਬਲਮ ਤੇ ਜਿਨ੍ਹਾਂ ਨੇ ਆ ਕੇ ਕਈਆਂ ਨੇ ਰੀਸੇਲ ਕਰਤੇ ਗਲੀਆਂ ਨਹੀਂ ਬਣੀਆਂ ਟਰਾਂਸਫਾਰਮਰ ਦਾ ਪ੍ਰਬੰਧ ਨਹੀਂ ਤੇ ਇਸ ਕਰਕੇ ਉਹ ਰੀਸੇਲ ਕਰੀ ਜਾ ਰਿਹਾ। ਲੇਕਿਨ 70% ਜਿਹੜੀ ਹਾਂਜੀ ਮਰੋ ਕਿਹੜੀ ਕਲੋਨੀ ਹੈ? ਕਿੰਨੇ ਸਾਲ ਤੋਂ ਕਿਹੜੀ ਪ੍ਰੋਬਲਮ ਤੁਹਾਨੂੰ ਮੱਥੇ ਆ ਰਹੀ ਹੈ ਤੇ ਤੁਸੀਂ ਸਰਸਮੁਖੀ ਕੀ ਮਾਸੀ ਦੱਸੋ ਅਸੀਂ 2 ਸਾਲ ਤੋਂ ਤਕਰੀਬਨ ਇੱਥੇ ਰਹਿ ਰਹੇ ਹਾਂ ਆ ਕੇ ਤੇ ਇਹ ਆਚਾਰੇ ਕਲੋਨੀ ਹੈ ਤੇ ਇੱਥੇ ਪਾਣੀ ਦੀ ਪ੍ਰੋਬਲਮ ਹੈ ਇੱਥੇ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ ਗਲੀਆਂ ਨਹੀਂ ਇੱਥੇ ਬਣੀਆਂ ਹੋਈਆਂ ਤੇ ਇੰਨੀ ਜ਼ਿਆਦਾ ਮੁਸ਼ਕਲ ਆ ਰਹੀ ਹੈ ਕਿ ਅਸੀਂ ਇੱਥੇ ਰਹਿ ਨਹੀਂ ਪਾ ਰਹੇ ਹੁਣ ਬਹੁਤ ਹੀ ਜ਼ਿਆਦਾ ਜਿਹੜੇ ਪਾਣੀ ਦੀ ਇੰਨੀ ਪ੍ਰੋਬਲਮ ਆ ਕਿ ਅਸੀਂ ਲੰਘ ਨਹੀਂ ਸਕਦੇ ਬੱਚਿਆਂ ਨੂੰ ਸਕੂਲ ਛੱਡਣ ਜਾਣਾ ਲੈਣ ਜਾਣਾ ਆ ਅਸੀਂ ਇੱਥੇ ਪੈਦਲ ਨਹੀਂ ਜਾ ਸਕਦੇ ਇੰਨੀ ਜ਼ਿਆਦਾ ਗਲੀ ਜਿਹੜੀ ਆ ਸਾਡੀ ਖਰਾਬ ਹੋਈ ਦੀ ਆ ਕਲੋਨੀ ਪੂਰੀ ਦੇ ਵਿੱਚ ਹੀ ਪਾਣੀ ਦਾ ਬਹੁਤ ਜ਼ਿਆਦਾ ਸੀਵਰੇਜ ਦਾ ਪਾਣੀ ਜਿਹੜਾ ਬਾਹਰ ਆ ਰਿਹਾ ਆ ਓਵਰਫਲੋ ਹੋ ਕੇ ਸਾਰਾ ਅੰਦਰ ਆਂਦਾ ਆ ਈਵਨ ਪਿਛਲੇ ਸਾਲ ਸਾਡੀ ਗਲੀ ਦੇ ਸਾਡੇ ਘਰ ਦੇ ਅੰਦਰ ਵੀ ਓਵਰਫਲੋ ਹੋਇਆ ਅੰਦਰ ਆਇਆ ਪਾਣੀ ਜਿਹੜੇ ਕਰਕੇ ਅਸੀਂ ਖੋਦ ਆ ਕੇ ਅੱਗੇ ਹੋ ਕੇ ਪਾਈਪ ਪਵਾਈ ਆ ਅੱਗੇ ਹੋ ਕੇ ਚਿੰਚਾ ਘਰਾਂ ਨੇ ਲਾਲ ਕੇ ਪਾਈਪ ਪਵਾਈ ਤੇ ਫਿਰ ਇਹ ਜਾ ਹੱਲ ਕੀਤੇ ਆ ਲੇਕਿਨ ਫਿਰ ਇੱਥੋਂ ਵੀ ਬਲੌਕ ਹੋ ਰਿਹਾ ਜਿਹੜੇ ਕਰਕੇ ਸਾਡਾ ਸਾਰਾ ਰਸਤਾ ਜਿਹੜਾ ਸਾਰਾ ਬੰਦ ਹੋਇਆ ਪਿਆ ਤੇ ਏ ਹੁਣ ਸਰਕਾਰ ਟਰਾਂਸਫਾਰਮਰ ਦੇ ਫਾਰਮਾ ਬਿਜਲੀ ਦੇ ਫਾਰਮਾ ਇੱਥੇ ਹੈਗੀ ਆ ਕਿ ਬਹੁ ਲੋ ਲੋ ਵੋਲਟੇਜ ਹੁੰਦੀ ਹੈ ਫਰਕਲਰ ਹੁੰਦੀ ਹੈ ਸਾਰੀ ਚੀਜ਼ਾਂ ਖਰਾਬ ਹੋਣ ਦਾ ਡਰ ਰਹਿੰਦਾ ਆ ਕਿ ਕੋਈ ਹੋ ਨਾ ਜਾਏ ਕੁਝ ਵੀ ਇਹਦੇ ਕਿੰਨੇ ਟਰਾਂਸਫਾਰਮਰ ਤਾਂ ਲੱਗੇ ਹੋਏ ਟਰਾਂਸਫਾਰਮਰ ਇੱਥੇ ਹਜੇ ਨਹੀਂ ਲੱਗਾ ਹਜੇ ਕੋਈ ਨਹੀਂ ਇਹ ਤਰਫੋਂ ਸੈਂਟਰ ਕੋਲੋਂ ਹੀ ਚਲਿਆ ਆ ਰਿਹਾ ਜੀ ਸਰ ਦੇਖੋ ਭਾਜੀ ਇਕੱਠੇ ਹੋਏ ਆ ਇਸੇ ਵਾਸਤੇ ਸਾਰੇ ਇਹਨਾਂ ਦੀ ਵਿਚਾਰਾਂ ਦੀ ਮੁਸੀਬਤ ਹੈਗੀ ਹੈ ਇਹਦੇ ਮਾਲਕ ਜਿਹੜੇ ਵੇਚ ਕੇ ਕ੍ਰਿਸ਼ਨਾ ਮੂਰਤੀ ਅਗਰਵਾਲ ਵਗਰੇ ਜਿਹੜੇ ਬੰਦੇ ਹੈਗੇ ਨੇ ਜਿਹੜੇ ਵਹੀ ਰਾਮਣੀਏ ਕਹਨੇ ਆ ਇਹਨਾਂ ਨੇ ਪਲਾਟ ਦੇ ساتھ ਵੇਚਤੇ ਹੈਗੇ ਆ ਪਰ ਇਹਨਾਂ ਨੂੰ ਫੈਸਿਲਟੀਆਂ ਅੱਗੇ ਵੇਖਿਆ ਨਹੀਂ ਵੀ ਸਾਡੀ ਕਲੋਨੀ ਦਾ ਕੀ ਬੰਦਾ ਪਿਆ ਵਾ ਤੇ ਨਾ ਹੀ ਹੁਣ ਅੱਗੇ ਉਹ ਫੈਸਿਲਟੀਆਂ ਆਮ ਬਣ ਡਏ ਨਾ ਬੱਤੀ ਲਾਈਟ ਆਂਦੀ ਵੀ ਹੈ ਨਾ ਟਰਾਂਸਫਾਰਮਰ ਨਾਲ ਰਸੀਵ ਦੇ ਕੋਈ ਸਾਰੇ ਆਪਣੇ ਲੈਵਲ ਦੇ ਇਹੀ ਕੰਮ ਕਰਦੇ ਪਏ ਆ ਮਤਲਬ ਕਿ ਸਰਕਾਰ ਬਲੋ ਸਾਨੂੰ ਇਹ ਮੰਗਿਆ ਕਿ ਸਾਨੂੰ ਜੇ ਬੁਨਿਆਦੀ ਸਹੂਲਤਾਂ ਆ ਗਈਆਂ ਨੇ ਇਹ ਦੇ ਸਾਨੂੰ ਪ੍ਰੋਵਾਈਡ ਕੀਤੀਆਂ ਜਾਣ ਮਤਲਬ ਕਿ ਇੱਕ ਰਹਿਣ ਜਗ੍ਹਾ ਕੀ ਚਾਹੀਦਾ ਬੰਦੇ ਨੂੰ ਸਾਫ ਸਫਾਈ ਚਾਹੀਦੀ ਹੁੰਦੀ ਹੈ ਲਾਈਟ ਚਾਹੀਦੀ ਹੁੰਦੀ ਹੈ ਹਵਾ ਪਾਣੀ ਚਾਹੀਦਾ ਹੁੰਦਾ ਜੇ ਇਹ ਹੀ ਚੀਜ਼ਾਂ ਤੋਂ ਵਾਂਝਾ ਪਤਾ ਫਿਰ ਉਹਨੂੰ ਰਹਿਣ ਦਾ ਫੜਕ ਗਈ ਐਨੇ ਨੇ ਪੈਸੇ ਲਾ ਕੇ ਤੇ ਫਿਰ ਉਹ ਉੱਥੇ ਦਾ ਉੱਥੇ ਹੀ ਬੈਠਾ ਵਾ ਉਹਦੇ ਨਾਲ ਮੈਂ ਸਾਡੇ ਤੇ 5 ਸਾਲ ਹੋ ਗਏ ਫਰ ਦਾ ਕੋਈ ਵਿਕਾਸ ਨਹੀਂ ਹੋਇਆ। ਹਾਂ ਜੇ ਸਾਡਾ ਵਿਕਾਸ ਕੋਈ ਨਹੀਂ ਸੜਕਾਂ ਜਿਹੜੀਆਂ ਹੈਗੀਆਂ ਉਹ ਵੀ ਟੁੱਟ ਗਈਆਂ। ਜੋ ਵੀ ਪੈਸੇ ਲਾ ਕੇ ਆ ਵੀ ਪੈਸੇ ਲਾ ਕੇ ਆਪਾਂ ਕਰ ਆਪੇ ਸੀਵੇਲੇ ਠੀਕ ਕਰਵਾਲੇ ਆ। ਆਪੇ ਆਪੇ ਇਹੀ ਸਟੈਲਾ ਲਵਾ ਗਿਆ ਆਪਣੇ ਬੂਏ ਬਾ ਠੀਕ ਕਰਨ ਦੇ। ਇਹਦੇ ਟੂਏ ਟੂਏ ਪੈਸੇ ਸੜਕਾਂ ਦੇ ਉਡ ਡ ਗਈਆਂ ਸੜਕਾਂ ਵਾਲੇ ਘਾਰੀ ਆ। ਇਨੀ ਗੰਦਗੀ ਆ ਕਿ ਗਰਮੀਆਂ ਚ ਬਹੁਤ ਕਰਮਾ ਵਾਲੇ ਘਰ ਹੀ ਨੇ ਜਿਹੜੇ ਜਿਨ੍ਹਾਂ ਦੇ ਸਫਾਈ ਨਹੀਂ ਨਿਕਲਦੀ ਇਹਦੇ मोस्टਲੀ ਸਾਰਿਆਂ ਦੇ ਘਰਾਂ ਦੇ ਮਤਲਬ ਕਦੀ ਉੱਥੇ ਸੱਪ ਨਿਕਲ ਗਿਆ ਕਦੀ ਉੱਥੇ ਨਿਕਲ ਗਿਆ ਠੀਕ ਹੈ ਜੀ ਤੇ ਆਪਾਂ ਗੱਲ ਕਰੀਏ ਇਹ ਗੰਦਗੀ ਦੀ ਤੇ ਇੱਥੋਂ ਬੱਚੇ ਜਿਹੜੇ ਸਕੂਲ ਨਹੀਂ ਜਾ ਸਕਦੇ ਇੱਕ ਦਿਨ ਇਹਨਾਂ ਦੀ ਸਾਡੇ ਗਵਾਨੀਆਂ ਦੀ ਬੇਟੀ ਸੀਗੀ ਉਹ ਮਤਲਬ ਆਪਾਂ ਗੱਲ ਕਰੀਏ ਤੇ ਇਟਰੇ ਪੈਰ ਆ ਕੇ ਨਿਕਲਣ ਲੱਗੀ ਆ ਉਹ ਡੇਗੀ ਸੀਗੀ ਸੋ ਇਸ ਕਰਕੇ ਮਤਲਬ ਕਿਸੇ ਨੂੰ ਵੀ ਸੱਟ ਲੱਗਣ ਦੀ ਪ੍ਰੋਬਲਮ ਹੈ ਬਿਮਾਰੀਆਂ ਨੂੰ ਡੇਂਗੂ ਨੂੰ ਸੱਦਾ ਦਿੱਤਾ ਜਾ ਰਿਹਾ ਮੇਨ ਪ੍ਰੋਬਲਮ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹ ਹੀ ਕਰਾਂਗੇ ਕਿ ਜੋ ਵੀ ਹੈਗਾ ਇਹਦਾ ਮਤਲਬ ਸੀਵਰੇਜ ਦਾ ਹੱਲ ਕੀਤਾ ਜਾਵੇ ਤਾਂ ਜੋ ਜਿਹੜੀ ਹੈ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਇਹਦੇ ਤੋਂ ਮਤਲਬ ਬਚਿਆ ਜਾ ਸਕੇ ਤੇ ਜਿਹੜੇ ਮਤਲਬ ਪਲਾਟ ਖਾਲੀ ਪਏ ਨੇ ਸਰਕਾਰ ਇਹਨਾਂ ਨੂੰ ਵੀ ਜਿਹੜੀ ਲੈਟਰ ਕੱਢੇ ਜਾਂ ਤੇ ਇਹਨੂੰ ਡਿਵੈਲਪ ਕਰ ਲੈਣ ਤੇ ਜਾਂ ਇਹਨਾਂ ਨੂੰ ਚਾਰजेस ਲਗਾਏ ਜਾਣ ਕਿ ਇਹਨਾਂ ਨੂੰ ਜਿਹੜਾ ਟਾਈਮ ਦਿੱਤਾ ਜਾਏ ਇੰਨੇ ਦੇ ਵਿੱਚ ਵਿੱਚ ਜਿਹੜੇ ਆਪਣੇ ਪਲਾਟ ਕਵਰ ਕਰਕੇ ਬਣਾਏ ਜਾਣ ਤਾਂ ਹੀ ਇਹ ਕਲੋਨੀ ਦਾ ਸੁਧਾਰ ਹੋ ਸਕਦਾ ਆਦਰਵਾਇਜ਼ ਜਿਹੜਾ ਆ ਇਹ ਪ੍ਰੋਬਲਮ ਆ